Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ। ਤੇ ਪਲੀਜ਼ ਮੇਰੀ ਆਵਾਜ਼ ਨੂੰ ਅਵੋਇਡ ਕਰਿਓ, ਕਿਉਂਕਿ ਪਹਿਲਾਂ ਨਾਲੋਂ ਵੀ ਜ਼ਿਆਦਾ ਖਰਾਬ ਹੁੰਦੀ ਹੋਗੀ ਮੇਰੀ ਆਵਾਜ਼, ਮੇਰਾ ਗਲਾ ਖਰਾਬ ਹੋਇਆ ਵਾ। ਤੇ ਹਾਂਜੀ, ਕਰਦੇ ਹਾਂ ਫਿਰ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਕਿਹਨਾਂ ਦੇ ਜਿਹੜੇ ਵਲੌਗ ਨੇ ਦੇਖਣ ਦੇ ਲਾਇਕ ਨੇ ਫੈਮਿਲੀ ਦੇ ਵਿੱਚ? ਤੇ ਮੈਂ ਕਿਹਾ ਵੀ ਕਿਸੇ ਦੇ ਵੀ ਨਹੀਂ, ਜਿਸ ਤਰੀਕੇ ਨਾਲ ਚੱਲਦਾ ਹੁਣ। ਕਮਲ ਪਟਿਆਲੇ ਦੇ ਤਾਂ ਬਿਲਕੁਲ ਹੀ ਦੇਖਣ ਵਾਲੇ ਹੈ ਨਹੀਂਗੇ, ਤੁਸੀਂ ਜਾਣਦੇ ਹੀ ਹੋ, ਉਹਨੂੰ ਤਾਂ ਆਪਾਂ ਬਿਲਕੁਲ ਨਹੀਂ ਦੇਖ ਸਕਦੇ। ਫੈਮਿਲੀ ਜਿਹੜੀ ਚੰਗੀ ਫੈਮਿਲੀ ਹੋਊਗੀ, ਉਹ ਤਾਂ ਨਹੀਂ ਦੇਖੂਗੀ ਬੈਠ ਕੇ ਉਸ ਨੂੰ, ਠੀਕ ਹੈ ਜੀ। ਮੈਂ ਅੱਜ ਤੱਕ ਉਹਦਾ ਵਲੌਗ ਨਹੀਂ ਦੇਖਿਆ ਹੈਗਾ।
ਸਹੀ ਗੱਲ ਆ, ਕਮਲ ਪਟਿਆਲਾ ਦੇ ਵਲੌਗ ਤਾਂ ਜਮਾਂ ਵੀ ਵੇਖਣ ਵਾਲੇ ਹੈ ਨਹੀਂਗੇ। ਮਤਲਬ ਕਿ ਉਹਨਾਂ ਤਾਂ ਹੱਦਾਂ ਹੀ ਕ੍ਰੋਸ ਕਰ ਦਿੱਤੀਆਂ। ਦੂਜੇ ਵਲੌਗਰ ਫਿਰ ਵੀ ਠੀਕ ਆ, ਪਰ ਕਮਲ ਪਟਿਆਲਾ ਨੇ ਸਾਰੀਆਂ ਹੱਦਾਂ ਹੀ ਉਹ ਜਿਹੜੀਆਂ ਕ੍ਰੋਸ ਕਰ ਦਿੱਤੀਆਂ। ਕਿੱਧਰ ਆਪਦੇ ਬਰਾ ਦਿਖਾਈ ਜਾਂਦੀ ਆ ਵੀ ਕਿਹੜਾ ਡਿਜ਼ਾਈਨ ਆ, ਕਿਹੜਾ ਕਲਰ ਮੈਂ ਪਾਉਂਦੀ ਆ ਵੇਖੋ, ਤੇ ਕਿੱਧਰ ਆਪਦੇ ਅੰਡਰਵੀਅਰ ਦਿਖਾਈ ਜਾਂਦੀ ਆ। ਮੈਂ ਕਿ ਇਹਨੇ ਤਾਂ ਜਮਾਂ ਸ਼ਰਮ ਲਾਤੀ ਇੱਕ ਵੀਡੀਓ ਦੇ ਵਿੱਚ ਵੀ ਚਾਦਰ ਨਾਲ ਆਪਦੀਆਂ ਲੱਤਾਂ ਢੱਕ ਰਹੀ ਹੈ, ਵੀ ਕੋਈ ਕੱਖ ਵੀ ਨਹੀਂ ਪਾਇਆ ਹੋਇਆ। ਤੂੰ ਹੱਦ ਆ ਤੇਰੀ ਵੀ ਦੋ ਮੁੰਡੇ ਤੇਰੇ ਵਿਆਹੁਣ ਵਾਲਾ ਵੱਡਾ ਤੇਰਾ ਮੁੰਡਾ ਹੈ, ਤੇ ਤੈਨੂੰ ਸ਼ਰਮ ਨਹੀਂ ਆਉਂਦੀ ਘਰੇ ਤੂੰ ਕਿਵੇਂ ਤੁਰੀ ਫਿਰਦੀ ਆ? ਭੋਰਾ ਨਹੀਂ ਸੋਚਦੀ ਕਿ ਵੀ ਹਾਂ ਮੈਂ ਜਵਾਕਾਂ ਸਾਹਮਣੇ ਆਈ ਫਿਰਦੀ ਆ, ਵੀ ਜਵਾਕ ਕੀ ਕਰਦੇ ਹੋਣਗੇ, ਕੀ ਸੋਚਦੇ ਹੋਣਗੇ ਮੇਰੇ ਬਾਰੇ। ਨਾਲੇ ਤੈਨੂੰ ਪਤਾ ਵੀ ਤੂੰ ਵਲੌਗ ਬਣਾਉਣੀ ਆ, ਠੀਕ ਆ, ਵੀ ਹੁਣ ਉੱਦਣ ਵੀ ਗਲਤੀ ਨਾਲ ਤੇਰੇ ਤੋਂ ਚਾਦਰ ਚੱਕੀ ਗਈ ਆਪਦੇ, ਜਾਂ ਤੂੰ ਚਾਦਰ ਸੈੱਟ ਕਰਕੇ ਢੱਕਦੀ ਪਈ ਸੀ ਆਪਦੀਆਂ ਲੱਤਾਂ, ਪਰ ਚਾਦਰ ਚੱਕਣੇ ਕਰਕੇ ਸਾਰਾ ਕੁਛ ਦਿਖ ਤਾਂ ਗਿਆ ਨਾ, ਤੇ ਉਹ ਵੀਡੀਓ ਲੋਕਾਂ ਨੇ ਕਿੰਨੀ ਚੱਕੀ ਆ। ਤੈਨੂੰ ਆਪ ਨੂੰ ਸੋਚਣਾ ਚਾਹੀਦਾ ਮੈਂ ਵਲੌਗ ਬਣਾਉਂਦੀ ਹਾਂ ਤੇ ਮੈਨੂੰ ਇਹੋ ਜਿਹੇ ਕੱਪੜੇ ਨਹੀਂ ਪਾਉਣੇ ਚਾਹੀਦੇ, ਮੈਨੂੰ ਪ੍ਰੋਪਰ ਕੱਪੜੇ ਪਾ ਕੇ ਵਲੌਗ ਬਣਾਉਣਾ ਚਾਹੀਦਾ ਆ, ਗੰਦ ਨਹੀਂ ਪਾਉਣਾ ਚਾਹੀਦਾ। ਕਮਲ ਪਟਿਆਲਾ ਨੇ ਤਾਂ ਬਹੁਤ ਗੰਦ ਪਾਇਆ। ਜੇ ਦੇਵ ਕੋਲ ਜਾਊਗੀ, ਕਾਕੇ ਕੀ ਕਰੀ ਜਾਂਦੇ ਆ, ਉਹਦੇ ਉੱਤੋਂ ਦੀ ਟੱਪੂਗੀ। ਵੀ ਸ਼ਰਮ ਕਰ ਲਾ ਭੋਰਾ, ਜਵਾਕ ਤੇਰਾ ਵੱਡਾ ਮੁੰਡਾ ਵਲੌਗ ਬਣਾਈ ਜਾਂਦਾ, ਉਹਦੇ ਸਾਹਮਣੇ ਤੂੰ ਕੀ ਲੱਛਣ ਕਰੀ ਜਾਂਦੀ ਆ?
ਉਸ ਤੋਂ ਬਾਅਦ ਇਹਨਾਂ ਨਾਲ ਤਿੰਨਾਂ ਵਾਅਦਾ ਕਰਕੇ ਆਈ ਹਾਂ ਮੈਂ ਕਿ ਮੈਂ ਇਦਾਂ ਦਾ ਕੰਟੈਂਟ ਬਣਾਉਂਗੀ ਹੀ ਨਹੀਂ। ਮੇਰਾ ਤਾਂ ਐਨੀਮਲ ਲਵਰ ਦੇ ਕੰਟੈਂਟ ਬਹੁਤ ਵੱਡਾ ਗਾ, ਮੈਂ ਤਾਂ ਜਿੰਨਾ ਮਰਜ਼ੀ ਪਾਈ ਜਾਵਾਂ। ਜਿਹੜਾ ਮੈਂ ਇਹ ਕੰਮ ਕਰਦੀ ਆ ਜਾਂ ਕੋਈ ਆਪਣਾ ਸੰਸਥਾਵਾਂ ਦਾ ਕੰਮ ਕਰਦੀ ਆ ਜਾਂ ਕੋਈ ਮੈਂ ਹੋਰ ਕਰਦੀ ਹੈਗੀ, ਇਹੀ ਮੇਰੇ ਤਾਂ ਵਲੌਗ ਬਹੁਤ ਹੋਣਗੇ। ਇਹ ਮੈਂ ਜਾਣ ਕੇ ਨਹੀਂ ਪਾਉਂਦੀ, ਲੋਕ ਕਹਿ ਦਿੰਦੇ ਫੁਕਰੇ ਆ, ਲੋਕ ਕਿਸੇ ਪਾਸੇ ਛੱਡਦੇ ਵੀ ਹੈ ਨਹੀਂ।
ਵਧੀਆ ਗੱਲ ਆ ਆਂਟੀ, ਜੇ ਤੂੰ ਐਨੀਮਲ ਲਵਰ ਜਿਹੜਾ ਤੇਰਾ ਕੰਟੈਂਟ ਆ ਉਸੇ ਤੇ ਕੰਟੀਨਿਊ ਕਰੇਂਗੀ ਨਾ ਕੰਮ, ਵਧੀਆ ਗੱਲ ਆ, ਨਾਲੇ ਤਾਂ ਬੇਜ਼ੁਬਾਨਾਂ ਦੀ ਹੈਲਪ ਹੋ ਜੂਗੀ, ਨਾਲੇ ਤੁਸੀਂ ਰੋਸਟ ਹੋਣੋਂ ਬਚ ਜਾਓਗੇ, ਕਿਉਂਕਿ ਰੋਸਟ ਹੋਵੋਗੇ ਤਾਂ ਬੇਇੱਜ਼ਤੀ ਫਿਰ ਵਾਧੂ ਹੁੰਦੀ ਹੈਗੀ। ਕਿਉਂਕਿ ਆਪਾਂ ਵਲੌਗ ਬਣਾਉਂਦੇ ਹਾਂ, ਨਹੀਂ ਪਤਾ ਲੱਗਦਾ, ਗਲਤੀ ਹੋ ਜਾਂਦੀ ਹੈ, ਤੇ ਇੱਕ ਗਲਤੀ ਕਰਕੇ ਫਿਰ ਆਪਣਾ ਸਾਰਾ ਵਲੌਗ ਚੱਕਿਆ ਜਾਂਦਾ, ਉਹਦੇ ਕਰਕੇ ਆਪਾਂ ਰੋਸਟ ਹੁੰਦੇ ਤੇ ਫਿਰ ਕਿੰਨੀ ਬੇਇੱਜ਼ਤੀ ਹੁੰਦੀ ਹੈ। ਇਸ ਕਰਕੇ ਵਲੌਗਿੰਗ ਦਾ ਖਹਿੜਾ ਛੱਡੋ, ਵਲੌਗ ਬਣਾਓ ਹੀ ਨਾ, ਕੋਈ ਚੱਜ ਦਾ ਕੰਟੈਂਟ ਬਣਾਓ। ਜਿਵੇਂ ਤੁਸੀਂ ਕਿ ਐਨੀਮਲ ਲਵਰ, ਵਧੀਆ ਕੰਟੈਂਟ ਆ, ਉਹਦੇ 'ਤੇ ਕੰਮ ਕਰੋ ਤੁਸੀਂ।
ਫਿਰ ਉਹਨੇ ਇੱਕ ਬੜੀ ਡੂੰਘੀ ਗੱਲ ਕੀਤੀ, ਸੋ ਗੱਲ ਬਾਹਰ ਨਹੀਂ, ਉਹਨਾਂ ਨੇ ਡਿਲੀਟ ਕਰਤਾ। ਉਸਨੇ ਆਪਣਾ ਜਿਹੜਾ ਸੀਗਾ ਲਾਈਵ ਹੋਇਆ, ਉਹ ਡਿਲੀਟ ਕਰਤਾ। ਉਹਦੇ ਵਿੱਚ ਇਹ ਵੀ ਕਿਹਾ ਗਿਆ ਸੀ ਕਿ ਹੋਟਲਾਂ 'ਚ ਫੜੀ ਗਈ ਸੀ, ਹੋਟਲ 'ਚ ਫੜੀ ਗਈ ਸੀ। ਹੁਣ ਇਹ ਨਹੀਂ ਪਤਾ ਕੌਣ ਫੜੀ ਗਈ ਸੀ। ਉਹਨਾਂ ਨੇ ਜਲਦੀ ਹੀ ਉਹਦਾ ਲਾਈਵ ਬੰਦ ਕਰਤਾ, ਤੇ ਉਧਰੋਂ ਇਹਨੇ ਵੀ ਜਦੋਂ ਇਹਨੂੰ ਪਤਾ ਲੱਗਿਆ ਕਿ ਲਾਈਵ ਆ, ਤੇ ਇਹਨੇ ਬੰਦ ਕਰਤਾ।
ਮੈਂ ਕਹਿੰਦੀ ਹਾਂ ਲੋਕਾਂ ਦੀ ਨਾ ਜਮਾਂ ਸ਼ਰਮ ਲੱਥੀ ਵੀ ਆ, ਮਤਲਬ ਕਿ ਇੱਕ ਵਿਊ ਲੈਣ ਦੀ ਖਾਤਰ ਕੁਛ ਵੀ ਬੋਲ ਦਿੰਦੇ ਆ, ਕੁਛ ਵੀ। ਵੀ ਚਲੋ ਮੰਨਿਆ ਜੇ ਕੋਈ ਹੋਟਲ ਦੇ ਵਿੱਚ ਫੜਿਆ ਗਿਆ ਤੇ ਇਹ ਗੱਲ ਸੋਸ਼ਲ ਮੀਡੀਆ 'ਤੇ ਲਿਆਉਣ ਦੀ ਕੀ ਲੋੜ ਆ? ਤੁਸੀਂ ਕਿਉਂ ਸੋਸ਼ਲ ਮੀਡੀਆ 'ਤੇ ਲੈ ਕੇ ਆਉਂਦੇ ਆ? ਜੇ ਸਾਰੀ ਦੁਨੀਆ ਨੂੰ ਨਹੀਂ ਪਤਾ ਤਾਂ ਤੁਸੀਂ ਦੱਸੋਗੇ, ਅਗਲੇ ਦੀ ਬੇਇੱਜ਼ਤੀ ਕਰਵਾਓਗੇ? ਜਿਹੜੀ ਚੰਗੀ ਭਲੀ ਜ਼ਿੰਦਗੀ ਹੁਣ ਆਪਦੀ ਜਿਉਂਦਾ ਪਿਆ ਅਗਲਾ, ਉਹਦੀ ਖਰਾਬ ਕਰਕੇ ਸੱਟ ਦੋਗੇ। ਇਹੋ ਜਿਹੀਆਂ ਗੱਲਾਂ ਸੋਸ਼ਲ ਮੀਡੀਆ 'ਤੇ ਕਿਉਂ ਕਰਦੇ ਆ? ਜਿਹੜੀਆਂ ਤੁਹਾਡੀਆਂ ਆਪਦੀਆਂ ਗੱਲਾਂ ਹੈਗੀਆਂ, ਆਪਦੀਆਂ ਲੜਾਈਆਂ ਹੈਗੀਆਂ, ਤੁਸੀਂ ਫੋਨ 'ਤੇ ਬਹਿ ਕੇ ਨਿਬੇੜ ਲਓ। ਇੱਦਾਂ ਦੀਆਂ ਗੱਲਾਂ ਸੋਸ਼ਲ ਮੀਡੀਆ 'ਤੇ ਕਰਨ ਵਾਲੀਆਂ?
ਤੇ ਇਹਨਾਂ ਦੀਆਂ ਗੱਲਾਂ ਬੜੀਆਂ ਡੂੰਘੀਆਂ ਨੇ, ਇਹ ਗੱਲਾਂ ਜ਼ਰੂਰ ਇਹ ਸਾਹਮਣੇ ਜਾ ਕੇ ਆਉਣਗੀਆਂ। ਔਰ ਜਿੱਥੋਂ ਤੱਕ ਮੈਂ ਜਿਹੜੀ ਵੀ ਗੱਲ ਕੀਤੀ ਆ, ਦੱਸੀ ਆ ਗੱਲ ਮੈਂ ਕਿ ਇੱਦਾਂ ਕਰਕੇ ਮੇਰੇ ਕੋਲੇ ਮਸਾਲਾ ਬਹੁਤ ਆ, ਸੋ ਮੈਂ ਨਹੀਂ ਦੱਸਣਾ ਚਾਹੁੰਦੀ। ਜੇ ਮੇਰੇ 'ਤੇ ਗੱਲ ਇਹ ਕਰਨਗੇ ਜਾਂ ਮੈਨੂੰ ਰਿਪਲਾਈ ਪੁੱਠਾ ਸਿੱਧਾ ਕਰਨਗੇ, ਤੇ ਫਿਰ ਆਪਾਂ ਨੂੰ ਵੀ ਕੋਈ ਡਰ ਨਹੀਂ, ਆਪਾਂ ਵੀ ਚੱਕ ਕੇ ਰੱਖ ਦਾਂਗੇ ਕਿ ਆਹ ਗੱਲਾਂ ਤੁਸੀਂ ਕੀਤੀਆਂ ਸੀ ਮੇਰੇ ਨਾਲ ਔਰ ਇਹ ਗੱਲ ਹੈਗੀ ਆ। ਸੋ ਇਹ ਮੇਰੇ ਨਾਲ ਨਹੀਂ, ਦੋ ਤਿੰਨ ਜਣਿਆਂ ਨਾਲ ਹੋਰ ਵੀ ਕੀਤੀ ਹੈ ਇਹ ਗੱਲ, ਤੇ ਉਹ ਵੀ ਕਹਿਣ ਨੂੰ ਰੈਡੀ ਹੋ ਜਾਣਗੇ।
ਮੈਨੂੰ ਲੱਗਦਾ ਨਾ ਕੁੱਕੀ ਆਂਟੀ ਚੰਗਾ ਹੀ ਮਸਾਲਾ ਰੱਖੀ ਬੈਠੀ ਆ ਕਮਲ ਪਟਿਆਲਾ ਤੇ ਜਿਹੜੀ ਸੀ ਆ ਇਹਨਾਂ ਬਾਰੇ। ਆਂਟੀ, ਕੱਢੋ ਮਸਾਲਾ ਬਾਹਰ ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗੇ ਤੁਸੀਂ ਕਿਹੜਾ ਮਸਾਲਾ ਤਿਆਰ ਕੀਤਾ ਤੇ ਕਿਹੜੀਆਂ ਇਹਨਾਂ ਦੀਆਂ ਹਰਕਤਾਂ ਇਹੋ ਜਿਹੀਆਂ, ਕਿਹੜੀਆਂ ਗੱਲਾਂ ਇਹਨਾਂ ਦੀਆਂ ਜਿਹੜੀਆਂ ਤੁਸੀਂ ਆਪਦੇ ਅੰਦਰ ਲੁਕੋ ਕੇ ਬੈਠੇ ਆ। ਆਪਦੇ ਅੰਦਰ ਨਾ ਨਾ ਲੁਕੋ ਕੇ ਬੈਠੋ, ਘੁਟਨ ਹੋਊਗੀ ਤੁਹਾਨੂੰ ਫਿਰ। ਮਸਾਲਾ ਬਾਹਰ ਕੱਢੋ ਤਾਂ ਕਿ ਸਾਰਿਆਂ ਨੂੰ ਪਤਾ ਲੱਗੇ। ਮੈਨੂੰ ਲੱਗਦਾ ਆਂਟੀ ਕੋਲ ਮਸਾਲਾ ਹਜੇ ਚੰਗੀ ਤਰ੍ਹਾਂ ਤਿਆਰ ਨਹੀਂ ਹੋਇਆ ਹੈਗਾ। ਮਸਾਲਾ ਚੰਗੀ ਤਰ੍ਹਾਂ ਤਿਆਰ ਕਰਕੇ ਫਿਰ ਇੱਕੋ ਦਮ ਹੀ ਬੰਬ ਫੋੜੂਗੀ ਇਹ।
ਤੀਜੀ ਗੱਲ ਆ ਗਈ ਜੀ, ਆਪਣਾ ਦੇਵ ਆ ਜਿਹੜਾ, ਉਹਨੇ ਕਿਹਾ ਸੀਗਾ ਜਿੱਥੇ ਕਹਿ ਰਿਹਾ ਕਿ ਦੇਵ ਤਾਂ ਮਰ ਗਿਆ, ਦੇਵ ਗਾਲਾਂ ਨਹੀਂ ਕੱਢੂਗਾ। ਉਸ ਤੋਂ ਬਾਅਦ ਉਹਨੇ ਇਹ ਚੀਜ਼ ਮਤਲਬ ਕਿ ਜਿੱਥੇ ਕਿਹਾ ਗਾ, ਇੱਕ ਇੱਕ ਥਾਂ 'ਤੇ ਕਿਹਾ ਗਾ ਵੀ ਕੁੱਤੇ ਭੌਂਕਦੇ ਨੇ, ਤੇ ਉਸ ਤੋਂ ਬਾਅਦ ਇਹ ਵੀ ਕਿਹਾ ਗਾ ਕਿ ਮੇਰੇ ਦੋਸਤ ਜੇਲ੍ਹ ਦੇ ਵਿੱਚ ਬੈਠੇ ਨੇ, ਉਹ ਕਹਿੰਦੇ ਕੰਮ ਦੱਸ ਕੀ ਆ ਸਾਨੂੰ, ਵੀ ਕੀ ਕੰਮ ਹੈਗਾ ਦੱਸੋ ਜੀ। ਉਹ ਜਿਹੜੇ ਖੁਦ ਹੀ ਜੇਲ੍ਹ 'ਚ ਬੈਠੇ ਨੇ ਤੇ ਦੂਜਿਆਂ ਨੂੰ ਥੋੜ੍ਹੀ ਮਰਵਾਉਣਾ ਤੁਸੀਂ ਜਾਂ ਮਾਰਨਗੇ, ਅਗਲੇ ਨੇ ਕਿਉਂ ਲੈਣਾ ਗਾ? ਜੇ ਤੇਰੇ ਬੰਦੇ ਜੇਲ੍ਹ 'ਚ ਬੈਠੇ ਆ ਭਰਾਵਾ, ਤੇ ਸਾਡੇ ਤਾਂ ਭਾਈ ਬਾਹਰ ਹੀ ਆ ਸਾਰੇ।
ਇਹਨਾਂ ਵਲੌਗਰਾਂ ਦੀ ਆਹ ਬੜੀ ਗੰਦੀ ਆਦਤ ਆ, ਜੋ ਪਤਾ ਲੱਗ ਜਾਂਦਾ ਵੀ ਸਾਡਾ ਝੂਠ ਫੜਿਆ ਗਿਆ, ਸਾਡਾ ਸੱਚ ਜਿਹੜਾ ਸਾਰਿਆਂ ਸਾਹਮਣੇ ਬਾਹਰ ਨਿਕਲਿਆ ਆਉਂਦਾ ਜਾਂ ਕਿਸੇ ਗੱਲ ਦਾ ਜਵਾਬ ਨਹੀਂ ਹੁੰਦਾ ਉਹਨਾਂ ਕੋਲ, ਉਦੋਂ ਫਿਰ ਅਗਲੇ ਨੂੰ ਨਾ ਧਮਕਾਉਣ ਲੱਗ ਜਾਂਦੇ, ਧਮਕੀਆਂ ਦੇਣ ਲੱਗ ਜਾਂਦੇ ਆ ਵੀ ਅਸੀਂ ਐਂ ਕਰਾਂਗੇ, ਅਸੀਂ ਜਿਉਂ ਕਰਾਂਗੇ। ਜੇ ਤੁਹਾਡੇ ਕੋਲ ਕਿਸੇ ਗੱਲ ਦਾ ਜਵਾਬ ਹੈ ਨਹੀਂਗਾ ਤਾਂ ਭਾਈ ਤੁਸੀਂ ਕਹਿ ਦਿਓ ਵੀ ਹਾਂ, ਮੇਰੇ ਕੋਲ ਹੈ ਨਹੀਂ ਇਸ ਗੱਲ ਦਾ ਜਵਾਬ, ਮੈਂ ਝੂਠ ਬੋਲਦਾ ਸੀਗਾ, ਚਲੋ ਸੱਚ ਨਿਕਲ ਗਿਆ ਬਾਹਰ। ਇਹਦਾ ਕੀ ਮਤਲਬ ਹੋਇਆ ਤੁਸੀਂ ਅਗਲੇ ਨੂੰ ਧਮਕਾਈ ਜਾਂਦੇ ਆ? ਹੱਦ ਹੁੰਦੀ ਹੈ ਕਿਸੇ ਗੱਲ ਦੀ। ਜੇ ਤੁਸੀਂ ਵਲੌਗ ਬਣਾਉਂਦੇ ਆ ਤਾਂ ਮਤਲਬ ਇਹ ਨਹੀਂ ਗਾ ਵੀ ਤੁਸੀਂ ਪਤਾ ਨਹੀਂ ਕਿੱਡੀ ਕੁ ਵੱਡੀ ਚੀਜ਼ ਬਣ ਗਏ ਆ। ਹੈਗਾ ਤਾਂ ਤੁਸੀਂ ਵੀ ਇਨਸਾਨ ਆ। ਤੇ ਇਹ ਨਾ ਭੁੱਲੋ ਵੀ ਵਲੌਗਰ ਹੀ ਸਾਰਿਆਂ ਨਾਲੋਂ ਵੱਧ ਝੂਠ ਬੋਲਦੇ ਹੈਗੇ।
ਕਾਨੂੰਨ ਸਭ ਦੇ ਲਈ ਇੱਕ ਹੈ। ਇਹਦਾ ਮਤਲਬ ਤੁਸੀਂ ਵਲੋਗਿੰਗ ਕਰਨ ਲੱਗ ਗਏ, ਤੁਹਾਡੇ ਕੋਲੇ ਚਾਰ ਪੈਸੇ ਆਉਣ ਲੱਗ ਗਏ ਤੇ ਤੁਸੀਂ ਬੰਦੇ ਜੇਲ੍ਹਾਂ ਚੋਂ ਬੁਲਾ ਕੇ ਦੂਜਿਆਂ ਤੇ ਹਮਲਾ ਕਰਾਉਣਾ ਚਾਹੁੰਦੇ ਹੋ। ਤੁਹਾਡੀ ਵਰਡਿੰਗ ਆ ਇਹ। ਹੁਣ ਇਹਨਾਂ ਦਾ ਵਲੌਗ ਇਹ ਵੀ ਡਿਲੀਟ ਹੋ ਜਾਣਾ, ਜਿਹੜਾ ਇਹਨਾਂ ਦਾ ਲਾਈਵ ਹੈ ਇਹ ਵੀ ਡਿਲੀਟ ਹੋ ਜਾਣਾ।
ਪਹਿਲਾਂ ਤਾਂ ਇਹੋ ਜਿਹੀਆਂ ਗੱਲਾਂ ਕਰਨਗੇ, ਫਿਰ ਵੀਡੀਓ ਡਿਲੀਟ ਕਰ ਦੇਣਗੇ। ਬਹੁਤ ਸਾਰੇ ਵਲੌਗਰ ਆ ਜਿਹੜੇ ਵੀਡੀਓ ਡਿਲੀਟ ਕਰ ਦਿੰਦੇ ਆ। ਆ ਇੱਕ ਨਾਲ ਤਾਂ ਮੇਰਾ ਪੇਚਾ ਹੁਣੀ ਪੈ ਕੇ ਹਟਿਆ ਵਾ ਵੀ ਜੇ ਤੁਸੀਂ ਗੱਲ ਕੀਤੀ ਹੈ, ਵਲੌਗ ਪਿਆ ਰਹਿਣ ਦਿਓ। ਉਹ ਗੱਲ ਕਰਕੇ ਵਲੌਗ ਅਪਲੋਡ ਕਰਤਾ, ਲਾਈਵ ਵਿੱਚ ਗੱਲ ਕੀਤੀ ਹੈ, ਫਿਰ ਤੁਸੀਂ ਡਿਲੀਟ ਕਿਉਂ ਕਰਦੇ ਆ? ਫਿਰ ਤੁਸੀਂ ਕਹਿੰਦੇ ਅਗਲਾ ਡਰ ਗਿਆ, ਸਾਹਮਣੇ ਵਾਲਾ। ਸਾਹਮਣੇ ਵਾਲਾ ਨਹੀਂ ਡਰਿਆ, ਡਰੇ ਤੁਸੀਂ ਆ ਜਿਹੜਾ ਤੁਸੀਂ ਵੀਡੀਓ ਜਿਹੜਾ ਲਾਈਵ ਆਪਦਾ ਡਿਲੀਟ ਕਰ ਦਿੰਦੇ ਆ। ਜੇ ਹਿੰਮਤ ਹੈਗੀ ਆ ਨਾ ਤੁਹਾਡੇ 'ਚ ਬੋਲਣ ਦੀ, ਤਾਂ ਵੀਡੀਓ ਬਣਾਉਂਦੇ ਉਦੋਂ ਬੋਲਦੇ ਆ, ਲਾਈਵ ਦੇ ਵਿੱਚ ਬੋਲਦੇ ਆ, ਤਾਂ ਫਿਰ ਉਹਨੂੰ ਪਬਲਿਕ ਰੱਖੋ, ਅਪਲੋਡ ਹੀ ਰਹਿਣ ਦਿਓ, ਫਿਰ ਉਹਨੂੰ ਡਿਲੀਟ ਨਾ ਕਰੋ। ਜੇ ਬੋਲਣ ਦੀ ਹਿੰਮਤ ਰੱਖਦੇ ਆ ਨਾ, ਤਾਂ ਵੀਡੀਓ ਜਿਹੜੀ ਤੁਸੀਂ ਬਣਾਈ ਆ ਉਹ ਲੋਕਾਂ ਨੂੰ ਦੇਖਣ ਦਿਓ। ਫਿਰ ਲੋਕੀ ਜਿਹੜਾ ਕੁਝ ਤੁਹਾਨੂੰ ਬੋਲਣਗੇ, ਕਹਿਣਗੇ, ਉਹ ਸੁਣਨ ਦੀ ਵੀ ਹਿੰਮਤ ਰੱਖੋ।
ਤੇ ਉਹ ਵੇਖ ਲਓ ਸੀਆ ਭਈਆ ਰਾਣੀ ਦੱਸੋ ਕਹਿੰਦੀ ਆਖੇ ਸਾਨੂੰ ਤਾਂ ਭੰਡੇ ਜਾ ਰਹੀ ਆ, ਸਾਨੂੰ ਤਾਂ ਭੰਡੇ ਜਾ ਰਹੀ ਆ। ਤੇ ਤੈਨੂੰ ਭੰਡੇ ਜਾ ਰਹੀ ਆ, ਤੂੰ ਨਾ ਜਾ ਬਿਨਾਂ ਪੁੱਛੇ। ਮੈਂ ਤੈਨੂੰ ਜਾਣਦੀ ਸੀਗੀ ਵੀ ਮੈਂ ਤੈਨੂੰ ਜਾਣਦੀ ਸੀ ਵੀ ਤੂੰ ਆ ਮੇਰੇ ਪ੍ਰੋਗਰਾਮ ਤੇ? ਤੂੰ ਨਾ ਆਉਂਦੀ। ਜੇ ਤੂੰ ਕਿਸੇ ਦੇ ਐਂ ਜਾਏਂਗੀ ਬਿਨਾਂ ਪੁੱਛੇ ਤਾਂ ਭੰਡੀ ਹੀ ਜਾਏਂਗੀ। ਸਾਡਾ ਤੁਹਾਡੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ।
ਜਿਹੜੇ ਹਿਸਾਬ ਨਾਲ ਕੁੱਕੀ ਆਂਟੀ ਰਿਪਲਾਈ ਦੇਈ ਜਾਂਦੀ ਹੈ ਨਾ ਸਾਰਿਆਂ ਨੂੰ, ਮੈਨੂੰ ਲੱਗਦਾ ਕੁੱਕੀ ਆਂਟੀ ਹੌਲੀ ਹੌਲੀ ਵਲੌਗਿੰਗ ਛੱਡ ਕੇ ਨਾ ਰੋਸਟਿੰਗ ਦੇ ਵਿੱਚ ਆਊਗੀ, ਰੋਸਟ ਕਮਿਊਨਿਟੀ ਜੁਆਇਨ ਕਰੂਗੀ।
ਅਸੀਂ ਕੁਛ ਨਹੀਂ ਲੈਣਾ। ਤੇਰੀ ਹੋਟਲ ਵਾਲੀ ਗੱਲ ਦਾ ਵੀ ਕਲੀਅਰ ਕਰਾਂਗੇ ਅਸੀਂ, ਕੌਣ ਫੜਿਆ ਗਿਆ ਸੀ, ਕੀ ਫੜਿਆ ਗਿਆ ਸੀ। ਸੋ ਫੜਾਂਗੇ। ਪਟਿਆਲੇ ਦੇ ਵਿੱਚ ਮੇਰੇ ਵੀ ਬਹੁਤ ਸਾਰੇ ਬੰਦੇ ਰਹਿੰਦੇ ਨੇ। ਇਹ ਚੀਜ਼ ਨੂੰ ਪਤਾ ਕਰੂੰਗੀ ਮੈਂ ਕਿ ਸੀਆ ਕਿਹਨੂੰ ਕਹਿ ਰਹੀ ਹੈ ਕਿ ਹੋਟਲ ਦੇ ਵਿੱਚ ਫੜੀ ਗਈ ਸੀ।
ਅੱਜ ਤੱਕ ਹੋਰ ਕਿਸੇ ਵਲੌਗਰ ਕੋਲੋਂ ਤਾਂ ਸਰਿਆ ਨਹੀਂ, ਪਰ ਮੈਨੂੰ ਲੱਗਦਾ ਕੁੱਕੀ ਆਂਟੀ ਜ਼ਰੂਰ ਇਨਕੁਆਇਰੀ ਬਿਠਾਊਗੀ। ਇਹ ਮੈਨੂੰ ਲੱਗਦਾ ਤਾਂ ਤੱਕ ਹੱਥ ਮਾਰੂਗੀ।
ਵੀ ਤੂੰ 20,000 ਰੁਪਈਆ ਮੰਗ ਲਿਆ, ਵੀ ਵੱਧ ਤੋਂ ਵੱਧ 10,000 ਜਾਂ ਪ੍ਰਮੋਸ਼ਨ ਦਾ 5-6 ਹਜ਼ਾਰ ਰੁਪਈਆ, ਐਦੂੰ ਵੱਧ ਕੋਈ ਵੀ ਨਹੀਂ ਦਿੰਦਾ, ਠੀਕ ਹੈ ਜੀ। ਤੇ ਕਈ ਵਾਰੀ ਸ਼ੂਟ ਤੇ ਵੀ 6000 ਰੁਪਈਆ ਦਿੰਦੇ ਨੇ, ਸ਼ੂਟ ਤੇ ਵੀ 6000 ਜਾਂ 7000 ਰੁਪਈਆ ਦਿੰਦੇ ਨੇ, ਇਹ ਤੁਹਾਨੂੰ ਮੈਂ ਦੱਸ ਦਿੰਦੀ ਹਾਂ। ਪਰ ਸੋਨੂ ਕੌਰ ਦੇ ਤਾਂ ਰੇਟ ਹੀ ਬਹੁਤ ਹਾਈ ਹੋਏ ਪਏ ਨੇ, ਠੀਕ ਹੈ ਜੀ। ਇਹ ਮੈਂ ਤਾਂ ਰਿਪਲਾਈ ਕਰ ਰਹੀ ਕਿ ਉਹਨੇ ਕਿਹਾ ਕੁੱਕੀ ਦੀਦੀ ਨੇ ਕਿਉਂ ਕਮੈਂਟ ਕੀਤਾ ਸਿੱਧਰੀ ਨਹੁੰ ਦੇ ਉੱਤੇ ਕਿ ਸਾਡੇ ਤੋਂ ਹੀ ਪੈਸੇ ਮੰਗੇ ਸੀ।
ਵੇਖ ਲਓ ਵੀ ਕਾਲੋ ਆ ਨਾ ਜਿਹੜਾ ਆਪਦੇ ਆਪ ਨੂੰ ਪੁਰਾਣੀ ਹੋਣ ਹੀ ਨਹੀਂ ਦਿੰਦੀ ਗੀ। ਇਹੋ ਜਿਹਾ ਕੋਈ ਨਾ ਕੋਈ ਨਵਾਂ ਸੱਪ ਕੱਢ ਕੇ ਲਿਆਊਗੀ ਜਿਹਦੇ ਕਰਕੇ ਫੇਰ ਟ੍ਰੈਂਡਿੰਗ ਦੇ ਵਿੱਚ ਰਵੇ। ਪਹਿਲਾਂ ਇਹ ਕਿਵੇਂ ਫੇਮਸ ਹੋਈ ਸੀ? ਆਪਦੀ ਬੋਲਬਾਣੀ ਕਰਕੇ, ਹਾਏ ਨੀ ਮੇਰਾ ਲੱਲੂ ਰਾਮ, ਕਦੇ ਕੀ ਕਿਸੇ ਦੀਆਂ ਗੱਲਾਂ ਪੱਟਤੀਆਂ, ਕਦੇ ਕਿਸੇ ਨੂੰ ਕੀ ਬੋਲਤਾ, ਇਹਦੇ ਕਰਕੇ। ਫਿਰ ਇਹ ਫੇਮਸ ਹੋਈ ਸੀ ਆਪਦੇ ਰੰਗ ਕਰਕੇ ਵੀ ਇਹਦਾ ਰੰਗ ਕਾਲਾ ਪੁੱਠੇ ਤਵੇ ਵਰਗਾ ਤੇ ਇਹਨੂੰ ਜਿਹੜਾ ਸਾਫ਼ ਰੰਗ ਦਾ ਮੁੰਡਾ ਮਿਲ ਗਿਆ, ਉਹ ਇਹਦੇ ਨਾਲ ਵਿਆਹ ਕਰਵਾਉਣ ਨੂੰ ਤਿਆਰ ਹੋ ਗਿਆ। ਠੀਕ ਆ, ਫਿਰ ਇਹ ਫੇਮਸ ਹੋਈ ਸੀਗੀ ਆ ਜਿਹੜਾ ਵਿਆਹ ਤੋਂ ਬਾਅਦ ਇਹਨਾਂ, ਵਿਆਹ ਤੋਂ ਪਹਿਲਾਂ, ਸੌਰੀ, ਆ ਜਿਹੜਾ ਵਿਆਹ ਤੋਂ ਪਹਿਲਾਂ ਇਹਨਾਂ ਨੇ ਗੰਦ ਪਾਇਆ ਵਾ, ਹੱਥਾਂ 'ਚ ਹੱਥ ਪਾ ਕੇ ਫਿਰਦੇ, ਜੇ ਕਿਸੇ ਪ੍ਰੋਗਰਾਮ ਤੇ ਜਾਂਦੇ ਆ ਤਾਂ ਇੱਕ ਦੂਜੇ ਦੇ ਵਿੱਚ ਵੜ ਵੜ ਕੇ ਬਹਿੰਦੇ ਆ।
ਇਹਦੇ ਕਰਕੇ ਫੇਮਸ ਹੋਏ। ਹੁਣ ਇਹ ਚੀਜ਼ਾਂ ਹੋ ਗਈਆਂ ਪੁਰਾਣੀਆਂ। ਹੁਣ ਕਾਲੋ ਕੌਰ ਫੇਮਸ ਹੋਈ ਆਪਦੇ ਹਾਈ ਰੇਟ ਕਰਕੇ, ਵੀ ਸ਼ੂਟ ਤੇ ਜਾਣਾ ਮੈਂ, ਇੱਕ ਦਿਨ ਦਾ 20,000 ਲਊਂਗੀ। ਵੀ ਹੱਦ ਹੁੰਦੀ ਹੈ, ਇੰਨੀ ਮਹਿੰਗਾਈ। ਮੈਨੂੰ ਲੱਗਦਾ ਜਿਹੜੇ ਫਿਲਮਾਂ 'ਚ ਸ਼ੂਟਿੰਗ ਕਰਦੇ ਆ, ਮਾਡਲਿੰਗ ਕਰਦੇ ਆ ਨਾ ਗਾਣਿਆਂ ਵਿੱਚ, ਹੈ ਨਾ, ਕੁਛ ਵੀ, ਇਹਨਾਂ ਨੂੰ ਨਹੀਂ ਇੰਨਾ ਮਿਲਦਾ ਹੋਣਾ ਪਰ ਡੇ ਜਿੰਨਾ ਇਹਨੇ ਮੰਗ ਲਿਆ। ਮਾਂ ਦੀ ਧੀ ਨੇ ਆਪਦੀ ਬੂਥੀ ਨਹੀਂ ਵਹਿੰਦੀ ਗੀ, ਆਪਦੇ ਲੱਛਣ ਨਹੀਂ ਵਹਿੰਦੀ ਗੀ, ਤੇ ਰੇਟ ਵੇਖੋ ਇਹਦੇ। ਮੈਂ ਕਹਿੰਦੀ ਜੇ ਜੀ ਤੇਰੇ ਲੱਛਣ ਆ ਨਾ, ਜੇ ਜੀ ਤੇਰੀ ਬੂਥੀ ਆ, ਤੈਨੂੰ ਕੋਈ 5000 ਦੇ ਦੇ, ਇੰਨਾ ਨਹੀਂ ਬਹੁਤ ਹੈਗਾ? ਅਗਰ 20,000। ਫਿਰ ਇਹਨੇ ਕੀ ਕੀਤਾ ਸੀਗਾ? ਪੋਡਕਾਸਟ ਲਈ ਕਿਸੇ ਨੇ ਫੋਨ ਕੀਤਾ ਸੀ, ਉਹਨਾਂ ਤੋਂ ਮੰਗਿਆ ਨੇ 25,000 ਪੋਡਕਾਸਟ ਕਰਨ ਦੇ ਲਈ। ਤੂੰ ਕੋਈ ਜ਼ਿਆਦਾ ਹੀ ਆਪਦੇ ਆਪ ਨੂੰ ਵੱਡਾ ਨਹੀਂ ਸਮਝਣ ਲੱਗ ਗਈ ਗੀ ਵੀ ਹਾਂ ਵੀ ਮੈਂ ਹੁਣ ਇੰਨੇ ਪੈਸੇ ਲਊਂਗੀ, ਮੈਂ ਬਹੁਤ ਵੱਡੀ ਸੈਲੀਬ੍ਰਿਟੀ ਬਣ ਗਈ ਹਾਂ, ਮੈਂ ਇਹ ਬਣ ਗਈ ਹਾਂ, ਉਹ ਬਣ ਗਈ ਹਾਂ। ਭੈਣੇ, ਆਪਦੀ ਬੂਥੀ ਵੱਲ ਵੇਖ। ਦਿਨੋਂ ਦਿਨ ਰੇਟ ਵਧਾਈ ਜਾਂਦੀ ਆ ਆਪਦਾ। ਜਿਹੜੇ ਹਿਸਾਬ ਨਾਲ ਤੂੰ ਆਪਦਾ ਰੇਟ ਵਧਾਈ ਜਾਂਦੀ ਹੈ ਨਾ, ਲੋਕਾਂ ਨੇ ਤੇਰੇ ਕੋਲ ਆਉਣਾ ਹੀ ਬੰਦ ਕਰ ਦੇਣਾ, ਤੇਰੇ ਕੋਲੋਂ ਕਿਸੇ ਨੇ ਪ੍ਰਮੋਸ਼ਨ ਨਹੀਂ ਕਰਵਾਉਣੀ ਗੀ ਫਿਰ।
ਬੰਦੇ ਸਾਡੇ ਤਾਂ ਬਾਹਰ ਹੀ ਹੈਗੇ, ਸਾਡੇ ਬੰਦੇ ਬਾਹਰ ਹੀ ਨੇ ਔਰ ਉਹ ਵੀ ਪਟਿਆਲੇ ਦੇ ਵਿੱਚ ਹੀ ਨੇ, ਠੀਕ ਹੈ। ਤੇ ਇੱਦਾਂ ਦੀ ਗੱਲ ਨਹੀਂ ਹੈਗੀ ਵੀ ਤੂੰ ਧਮਕੀਆਂ ਦਿੰਨਾ ਗਾ ਵੀ ਸਾਡੇ ਬੰਦੇ ਜੇਲ੍ਹ ਵਾਲੇ ਕਿਉਂ ਕਰਨਗੇ ਸਾਡਾ ਕੋਈ ਕੁਛ, ਹੈ ਨਾ?
ਨਾ ਦੇਵ ਧਮਕੀਆਂ ਦਿੰਦਾ ਵੀ ਹਾਂ ਸਾਡੇ ਬੰਦੇ ਜੇਲ੍ਹ 'ਚ ਆ, ਕੁਛ ਨਾ ਕੁਛ ਕਰ ਦੇਣਗੇ। ਭਰਾਵਾ, ਉਹ ਤਾਂ ਪਹਿਲਾਂ ਹੀ ਜੇਲ੍ਹ 'ਚ ਬੈਠੇ ਆ, ਉਹਨਾਂ ਤੋਂ ਹੋਰ ਤੂੰ ਪੁੱਠੇ ਸਿੱਧੇ ਕੰਮ ਕਰਵਾ ਕੇ ਹਮੇਸ਼ਾ ਵਾਸਤੇ ਜੇਲ੍ਹ 'ਚ ਬਿਠਾਉਣਾ ਤੂੰ ਉਹਨਾਂ ਨੂੰ। ਹੁਣ ਤਾਂ ਕੀ ਪਤਾ 5-6 ਮਹੀਨਿਆਂ ਬਾਅਦ ਉਹ ਬਾਹਰ ਆ ਜਾਣ, ਚੋਰੀ ਚਕਾਰੀ ਕੀਤੀ ਹੋਊਗੀ ਕੋਈ ਉਹਨਾਂ ਨੇ। ਇਹ ਧਮਕੀਆਂ ਵੇਖ ਲਓ ਤੁਸੀਂ ਕਿਹੋ ਜਿਹੀਆਂ ਦਿੰਦੇ ਆ, ਤੁਹਾਡੀ ਬੂਥੀ ਹੈਗੀ ਇਹੋ ਜਿਹੀਆਂ ਧਮਕੀਆਂ ਦੇਣ ਵਾਲੀ? ਵੀ ਪਤਾ ਨਹੀਂ ਤੁਸੀਂ ਚਾਰ ਤੁਹਾਨੂੰ ਛਿੱਲੜ ਕੀ ਆਉਣ ਲੱਗ ਗਏ YouTube ਤੋਂ, ਚਾਰ ਲੋਕੀ ਕੀ ਤੁਹਾਨੂੰ ਦੇਖਣ ਲੱਗ ਗਏ, ਜਾਣਨ ਲੱਗ ਗਏ ਹੈਂ, ਤੁਹਾਡੇ ਨਾਲ ਫੋਟੋਆਂ ਕਰਾਉਣ ਲੱਗ ਗਏ। ਤੁਸੀਂ ਪਤਾ ਨਹੀਂ ਆਪਦੇ ਆਪ ਨੂੰ ਸਮਝ ਕੀ ਲਿਆ ਵੀ ਅਸੀਂ ਹੈ ਚੀਜ਼ ਹੀ ਕੀ ਆ। ਆਹ ਪੰਜ ਛੇ ਜਿਹੜੇ ਵਲੌਗਰ ਆ ਨਾ, ਇਹਨਾਂ ਨੇ ਤਾਂ ਅੱਗ ਪਾਈ ਵੀ, ਅੱਤ ਚੁੱਕੀ ਵੀ ਆ ਪੂਰੀ, ਤੇ ਕਿਸੇ ਦਿਨ ਜਮਾਂ ਠੰਡੇ ਹੋ ਕੇ ਬਹਿ ਜਾਣਗੇ ਬਰਫ਼ ਵਾਂਗੂ ਇਹ। ਜਿਵੇਂ ਮੂਤ ਦੀ ਝੱਗ ਬਹਿੰਦੀ ਹੁੰਦੀ ਨਾ, ਐਂ ਬਹਿ ਜਾਣਾ ਇਹਨਾਂ ਨੇ ਕਿਸੇ ਦਿਨ, ਜਿੱਦਣ ਇਹਨਾਂ ਦੀ ਚੰਗੀ ਬੇਇੱਜ਼ਤੀ ਹੋਈ, ਚੰਗੀ ਲਾਹ ਪਾ ਹੋਈ। ਹਜੇ ਕੋਈ ਕੁਛ ਇਹਨਾਂ ਵਲੌਗਰਾਂ ਨੂੰ ਕਹਿੰਦਾ ਨਹੀਂਗਾ, ਹਜੇ ਨਾ ਵੀ ਹਿਸਾਬ ਨਾਲ ਲਿਮਿਟ ਦੇ ਵਿੱਚ ਰਹਿ ਕੇ ਇਹਨਾਂ ਨੂੰ ਰੋਸਟ ਕੀਤਾ ਜਾਂਦਾ, ਤਾਂ ਕਰਕੇ ਤਿੜੇ ਫਾਇਦੇ ਵੀ ਸਾਨੂੰ ਕਿਹੜਾ ਕੋਈ ਕੁਛ ਕਹਿ ਦੂਗਾ, ਦੋ ਚਾਰ ਗੱਲਾਂ ਬੋਲ ਦਿੰਦੇ, ਚੱਲ ਬਸ ਕੋਈ ਨਾ ਸੁਣ ਲਾਂਗੇ। ਮੈਨੂੰ ਤਾਂ ਨਾ ਇਹਨਾਂ ਵਲੌਗਰਾਂ ਦੀ ਸਮਝ ਹੀ ਨਹੀਂ ਲੱਗਦੀ ਵੀ ਆਪਦੇ ਆਪ ਨੂੰ ਕੀ ਸਮਝੀ ਬੈਠੇ ਆ, ਵੀ ਜਿਹਨੂੰ ਕਿਹਨੂੰ ਮੂੰਹ ਚੱਕ ਕੇ ਧਮਕੀਆਂ ਦੇ ਦਿੰਦੇ ਆ। ਜੇ ਕੋਈ ਕਮੈਂਟ ਕਰਦਾ ਉਹਨੂੰ ਧਮਕੀ ਦੇ ਦਿੰਦੇ ਆ, ਜੇ ਕੋਈ ਰੋਸਟ ਕਰਦਾ ਉਹਨੂੰ ਧਮਕੀ ਦੇ ਦਿੰਦੇ ਆ। ਨਹੀਂ, ਤੁਸੀਂ ਆਪਦੇ ਆਪ 'ਚ ਬਣੇ ਕੀ ਫਿਰਦੇ ਆ? ਮੈਨੂੰ ਤਾਂ ਤੁਹਾਡੀ ਇਹ ਨਹੀਂ ਸਮਝ ਆਉਂਦੀ ਗੀ। ਜੇ ਤੁਹਾਨੂੰ ਡਰ ਆ ਵੀ ਸਾਨੂੰ ਰੋਸਟ ਕਰਦੇ, ਤੁਸੀਂ ਆਪਦੀ ਵਲੌਗਿੰਗ ਸੁਧਾਰ ਲਓ, ਵਧੀਆ ਕੰਟੈਂਟ ਬਣਾ ਲਓ, ਲੱਛਣ ਘੱਟ ਕਰ ਲਓ, ਫਿਰ ਆਪੇ ਰੋਸਟ ਹੋਣੋਂ ਹਟ ਜਾਓਗੇ। ਤੁਹਾਨੂੰ ਨਾ ਜੇ ਤੁਸੀਂ ਰੋਸਟਾਂ ਦੇ ਚੈਨਲ ਬੰਦ ਕਰਵਾਉਣੇ ਆ ਤਾਂ ਕੰਟੈਂਟ ਸੁਧਾਰੋ ਨਾ ਆਪਦੇ, ਰੋਸਟਾਂ ਦੇ ਚੈਨਲ ਆਪੇ ਬੰਦ ਹੋ ਜਾਣੇ ਆ। ਤੁਹਾਡੇ ਵਲੌਗ ਵਿੱਚ ਕੋਈ ਕਮੀ ਨਾ ਨਿਕਲੂਗੀ, ਰੋਸਟ ਕੀ ਕਰਨਗੇ ਫਿਰ?
ਵੀ ਕਹਿਣ ਦਾ ਮਤਲਬ ਆ ਨਾ, ਇਹਨਾਂ ਵਲੋਗਰਾਂ ਦੀ ਜਿਹੜੀ ਕੁੱਲ ਮਿਲਾ ਕੇ ਗੱਲ ਆ, ਅਸੀਂ ਨਹੀਂ ਸੁਧਰਨਾ ਬਾਈ। ਅਸੀਂ ਜਿਹੜਾ ਗੰਦ ਪਾਉਂਦੇ ਆ ਨਾ, ਹੌਲੀ ਹੌਲੀ ਇਦੋਂ ਵੱਧ ਕੇ ਗੰਦ ਪਾਵਾਂਗੇ। ਅਸੀਂ ਨਹੀਂ ਸੁਧਰ ਸਕਦੇ। ਹਾਂ, ਜੇ ਕੋਈ ਸਾਨੂੰ ਬੋਲੂਗਾ, ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰੂਗਾ, ਰੋਸਟ ਕਰੂਗਾ, ਕਮੈਂਟ ਕਰੂਗਾ, ਫਿਰ ਅਸੀਂ ਉਹਨਾਂ ਨੂੰ ਗਾਲਾਂ ਕੱਢਾਂਗੇ, ਧਮਕੀਆਂ ਦੇਵਾਂਗੇ, ਰਿਪਲਾਈ 'ਤੇ ਰਿਪਲਾਈ ਸਿੱਟਾਂਗੇ ਫਿਰ ਅਸੀਂ। ਆਹ ਜਿਹੜੀਆਂ ਚੀਜ਼ਾਂ ਨਾ, ਇਹ ਚੰਗੀਆਂ ਨਹੀਂ ਲੱਗਦੀਆਂ ਵੀ ਤੁਸੀਂ ਕਿਸੇ ਨੂੰ ਡਰਾਈ ਜਾਂਦੇ ਆ, ਕਿਸੇ ਬਾਰੇ ਪੁੱਠੀਆਂ ਸਿੱਧੀਆਂ ਗੱਲਾਂ ਕਰੀ ਜਾਂਦੇ ਆ, ਗਾਲਾਂ ਕੱਢੀ ਜਾਂਦੇ ਆ, ਧਮਕੀਆਂ ਦਿੰਦੇ ਆ ਤੁਸੀਂ, ਹੈਂ। ਵਲੋਗਿੰਗ ਕਰਨੀ ਹੈ ਤੁਸੀਂ, ਬੰਦਿਆਂ ਵਾਂਗੂ ਵਲੋਗਿੰਗ ਕਰ ਲਓ। ਤੁਸੀਂ ਤਾਂ YouTube 'ਤੇ ਪੈਸੇ ਕਮਾਉਣ ਦੇ ਨਾਂ 'ਤੇ ਲੱਛਣ ਫੜੇ ਵੇ ਆ, ਗੰਦ ਪਾਇਆ ਵਾ ਵੀ ਹਾਂ ਪੈਸੇ ਆਉਣੇ ਚਾਹੀਦੇ ਸਾਨੂੰ, ਕਿਵੇਂ ਆ ਜਾਣ। ਜੇ ਤੁਸੀਂ ਵਧੀਆ ਵਲੋਗਿੰਗ ਕਰ ਲਓਗੇ, ਚਾਰ ਪੈਸੇ ਘੱਟ ਬਣਨਗੇ, ਪਰ ਬਣ ਤਾਂ ਜਾਣਗੇ ਨਾ। ਬੇਇੱਜ਼ਤੀ ਤਾਂ ਨਾ ਹੋਊਗੀ, ਰੋਸਟ ਤਾਂ ਨਾ ਹੋਵਾਂਗੇ ਤੁਸੀਂ, ਤੁਹਾਨੂੰ ਕੋਈ ਗਲਤ ਕਮੈਂਟ ਤਾਂ ਨਾ ਕਰੂਗਾ। ਪਰ ਇਹ ਗੱਲਾਂ ਸੋਚਦੇ ਹੀ ਨਹੀਂ ਗੇ। ਹੁਣ ਕਈ ਕਮੈਂਟ ਕਰਨਗੇ ਵੀ ਇਹਨੇ ਨਾ ਕੁੱਕੀ ਆਂਟੀ ਦੀ ਸਾਈਡ ਲਈ ਆ। ਮੈਂ ਕੋਈ ਕੁੱਕੀ ਆਂਟੀ ਦੀ ਸਾਈਡ ਨਹੀਂ ਲਈ ਗੀ। ਮੈਂ ਜਿਹੜੀਆਂ ਇਹਨੇ ਗੱਲਾਂ ਕੀਤੀਆਂ ਵਿੱਚ, ਉਹਨਾਂ 'ਤੇ ਬੋਲੀ ਆ ਵੀ ਹਾਂ, ਗੱਲਾਂ ਉਹਦੀਆਂ ਸਹੀ ਆ, ਵੀ ਆਪਦਾ ਕੰਟੈਂਟ ਸੁਧਾਰੋ, ਕਿਸੇ ਨੂੰ ਧਮਕੀ ਦੇਣ ਦੀ ਕੋਈ ਲੋੜ ਹੀ ਨਹੀਂ, ਕਿਸੇ ਬਾਰੇ ਪੁੱਠੀਆਂ ਸਿੱਧੀਆਂ ਗੱਲਾਂ ਕਰਨ ਦੀ ਲੋੜ ਹੀ ਨਹੀਂ ਗੀ। ਨਜਾਇਜ਼ ਤੁਸੀਂ ਸੋਸ਼ਲ ਮੀਡੀਆ 'ਤੇ ਗੱਲਾਂ ਕਰੀ ਜਾਂਦੇ ਆ, ਅਗਲੇ ਦੀ ਬੇਇੱਜ਼ਤੀ ਕਰੀ ਜਾਂਦੇ ਆ, ਜਿਹੜੀ ਗੱਲ ਹੈ ਹੀ ਨਹੀਂ ਉਹ ਕਿਉਂ ਕਰਦੇ? ਜੇ ਕੋਈ ਗੱਲ ਹੈਗੀ ਹੈ ਤਾਂ ਸਬੂਤ ਦੇ ਨਾਲ ਕਰੋ ਜੇ ਕਰਨੀ ਆ ਸੋਸ਼ਲ ਮੀਡੀਆ 'ਤੇ। ਪਹਿਲੀ ਗੱਲ, ਇਹੋ ਜਿਹੀ ਗੱਲ ਸੋਸ਼ਲ ਮੀਡੀਆ 'ਤੇ ਕਰਨੀ ਕਿਉਂ ਆ? ਹੋਟਲ 'ਚ ਫੜੀ ਗਈ, ਇਹ ਵੋ ਵਗੈਰਾ। ਨਾਲੇ ਮੈਂ ਇਹ ਨਹੀਂ ਕਹਿੰਦੀ ਕਿ ਵੀ ਕੁੱਕੀ ਆਂਟੀ ਦੇ ਵਲੌਗ ਸਹੀ ਹੁੰਦੇ ਆ, ਵਲੌਗ ਇਹਦੇ ਵੀ ਹੁੰਦੇ ਆ, ਇਹਦੇ ਵਲੌਗਾਂ ਵਿੱਚ ਵੀ ਕਮੀ ਹੁੰਦੀ ਹੈ, ਰੋਸਟ ਹੁੰਦੇ ਆ ਇਹਦੇ ਵੀ ਵਲੌਗ। ਆਪਾਂ ਕੋਈ ਕਿਸੇ ਦੀ ਸਾਈਡ ਨਹੀਂ ਲੈਂਦੇ, ਖਾਸ ਕਰਕੇ ਵਲੌਗਰਾਂ ਦੀ ਸਾਈਡ ਤਾਂ ਮੈਂ ਜਮਾਂ ਹੀ ਨਹੀਂ ਲੈਂਦੀ। ਵਲੌਗਰਾਂ ਤੋਂ ਤਾਂ ਮੈਨੂੰ ਇੰਨੀ ਖਿਝ ਚੜ੍ਹਦੀ ਹੈ ਨਾ, ਬਹੁਤ ਜ਼ਿਆਦਾ ਖਿਝ ਚੜ੍ਹਦੀ ਹੈ ਮੈਨੂੰ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਆ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਉਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਫਿਰ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।